ਇਹ ਸੋਇਆਬੀਨ ਅਟਾਵਾ ਏਰੀਏ ਦੀ ਹੈ ਜੀ। ਪੰਦਰਾਂ ਦਿਨ ਮੰਨ ਕੇ ਚੱਲੋ ਵੀ ਨਹੀਂ ਚੱਲਦੀ ਇਹ, ਬਿਲਕੁਲ ਹਰੀ ਖੜੀ ਆ। ਬਾਕੀ ਪਾਣੀ ਵੀ ਹੈ ਵਿੱਚ। ਦੇਖ ਲਓ, ਫਿਰ ਕੀ ਪਾਣੀ ਇੰਨਾ ਹੋਣ ਦੇ ਬਾਵਜੂਦ ਝੋਨੇ ਵੀ ਲਾਤੇ ਵਿੱਚ ਵਿੱਚ ਲੋਕਾਂ ਨੇ। ਕੋਟੇ ਵਾਲਾ ਝੋਨਾ ਤੇ ਅਟਾਵਾ ਵਾਲੀ ਸੋਇਆਬੀਨ, ਸਾਡਾ ਤਾਂ ਦਿਲ ਕਹਿੰਦਾ ਵੀ ਇਹ ਇਕੱਠੀ ਚੱਲੂਗੀ। ਬਾਕੀ ਆਪਾਂ ਮਸ਼ੀਨ ਕੋਟੇ ਝੋਨੇ ਵਾਲੇ ਏਰੀਏ 'ਚ ਖੜੀ ਕਰਕੇ ਸ਼ੋਹਪੁਰ ਦੂਜੀ ਮਸ਼ੀਨ ਕੋਲੇ ਜਾ ਰਹੇ ਹਾਂ। ਅੱਜ ਦੇ ਸਫ਼ਰ ਦੇ ਵਿੱਚ ਸਾਡੇ ਨਾਲ ਨੇ ਰੂਪਾ ਸਲਿਆਣੀ ਤੇ ਗੁਰਪ੍ਰੀਤ ਬਘੇਲਾ, ਕਾਲਾ ਸੋਸਨ, ਲਾਡੀ ਖੁਖਰਾਣਾ ਤੇ ਸਾਡਾ ਕੈਪਟਨ ਰੂਪ ਸਲਿਆਣੀ। ਆ ਜੀ ਮੱਝਾਂ ਪਤਾ ਨਹੀਂ ਕਿਲੋ ਕਿਲੋ ਦੁੱਧ ਦਿੰਦੀਆਂ ਕਿ ਨਹੀਂ ਦਿੰਦੀਆਂ, ਲੰਘਣ ਵਾਲਿਆਂ ਨੂੰ ਬਹੁਤ ਖਰਾਬ ਕਰਦੇ ਆ। ਤੇ ਅਟਾਵਾ ਤੋਂ ਲੈ ਕੇ
ਪੱਲੀ 'ਚ ਬੰਨਣ ਵਾਲੀ ਆ।
ਅਟਾਵਾ ਤੋਂ ਲੈ ਕੇ ਤੇ ਸ਼ੋਹਪੁਰ ਦਾ ਏਰੀਏ ਦੇ ਵਿੱਚ ਮੱਝਾਂ ਇੰਨੀਆਂ ਗਾ ਕੇ ਉਹਨੀਆਂ ਮੇਰੇ ਹਿਸਾਬ ਨਾਲ ਸਾਰੇ ਇੰਡੀਆ 'ਚ ਨਹੀਂ ਹੋਣੀਆਂ, ਪੰਜਾਬ ਪੰਜੂਬ ਮਿਲਾ ਕੇ, ਜਿੰਨੀਆਂ ਇਸ ਏਰੀਏ ਦੇ ਵਿੱਚ ਮੱਝਾਂ। ਤੇ ਦੁੱਧ ਕੋਈ ਨਹੀਂ ਦਿੰਦੀ ਇਸ ਟਾਈਮ। ਕੀ ਖਿਆਲ ਆ ਰੂਪਾ ਹੈ ਤੇਰੇ ਇਹਨਾਂ ਬਾਰੇ?
ਨਹੀਂ, ਸਹੀ ਹੈ, ਬਿਲਕੁਲ ਆ ਜੀ, ਬਿਲਕੁਲ।
ਸੋਇਆਬੀਨ ਬਾਰੇ ਤੇਰਾ ਕੀ ਖਿਆਲ ਆ?
ਅਜੇ ਪੰਦਰਾਂ ਦਿਨ ਨਹੀਂ ਬਾਈ ਘੱਟੋ ਘੱਟ ਚੱਲਦੀ ਰਹਿੰਦੀ ਅਰੇ ਬਾਈ ਚ ਅਜੇ।
ਸਾਡੀ ਮਸ਼ੀਨ ਹਜੇ ਰਿਪੇਅਰ ਕਰਨ ਵਾਲੀ ਖੜੀ ਆ। ਆ ਉਧਰ ਇੰਦੌਰ ਏਰੀਏ ਦੇ ਵਿੱਚ ਟਾਵਾਂ ਟਾਵਾਂ ਕੰਮ ਚੱਲ ਪਿਆ ਰਤਲਾਮ ਏਰੀਏ ਦੇ ਵਿੱਚ। ਬਾਕੀ ਕੱਲ ਬਰਸਾਤ ਕਾਫੀ ਹੋ ਗਈ ਆ ਕਈ ਕਈ ਏਰੀਆ ਦੇ ਵਿੱਚ। ਪਰ ਜਿਹੜੀ ਸੋਇਆਬੀਨ ਕੱਦ ਵਾਲੀ ਆ, ਜਿਹਦੀ ਹਾਈਟ ਚੰਗੀ ਆ, ਉਹ ਮਗਰਲੀ ਉਹ ਪੰਦਰਾਂ ਦਿਨ ਉੱਥੇ ਵੀ ਨਹੀਂ ਚੱਲਦੀ, ਦਸ ਦਿਨ ਤਾਂ ਵੈਸੇ ਹੀ ਨਹੀਂ ਚੱਲਦੀ ਘੱਟੋ ਘੱਟ। ਤੇ ਦੂਜੀ ਜਿਹੜੀ ਛੋਟੀ ਸੋਇਆਬੀਨ ਆ, ਥੋੜ੍ਹੀ ਹੱਥੀਂ ਵੀ ਜ਼ਿਆਦਾ ਵੱਢਦੇ ਆ ਲੋਕ ਤੇ ਚਲੋ ਮਸ਼ੀਨ ਨਾਲ ਵੀ ਵਢਾ ਲੈਂਦੇ ਆ। ਉੱਥੇ ਵੀ ਮੀਂਹ ਪੈ ਗਿਆ। ਤੇ ਏਜੰਟ ਤਾਂ ਐਵੇਂ ਮਸ਼ੀਨਾਂ ਮੰਗਾ ਕੇ ਖਿਲਾਰ ਲੈਂਦੇ ਆ, ਜੇ ਰੋਟੀਆਂ ਇਹਨਾਂ ਨੂੰ ਘਰੋਂ ਦੇਣੀਆਂ ਪੈਣ ਤੇ ਪਤਾ ਜਾਵੇ ਇਹਨਾਂ ਨੂੰ ਲੱਗ ਵੀ ਮਸ਼ੀਨਾਂ ਕਿਵੇਂ ਸੱਦੀ ਦੀਆਂ। ਰੋਟੀਆਂ ਵਿਚਾਰਾ ਰੂਪਾ ਪਕਾਉਂਦਾ ਹੈ। ਜੇ ਐਂ ਸਾਨੂੰ ਪਰੌਂਠੇ ਖਵਾਉਂਦਾ ਰਿਹਾ ਤਾਂ ਮੈਨੂੰ ਲੱਗਦਾ ਸਾਡਾ ਵਢਾਈ ਨਾਲੋਂ ਖਰਚਾ ਵੱਧ ਜਾਣਾ।
ਕਿਉਂ ਰੂਪਿਆ?
ਹਾਂਜੀ ਹਾਂਜੀ।
ਉੱਚੀ ਬੋਲ ਕੇ ਦੱਸ।
ਨਹੀਂ ਨਹੀਂ, ਸਹੀ ਹੈ, ਸਹੀ ਆ। ਨਾਲ ਬਘੇਲਾ ਸੋਸਨ ਆਪਣੇ ਨਾਲ ਆ।
ਬਘੇਲਾ ਸੋਸਣ ਨਾਲ ਆ
ਹਾਂ। ਹੂੰ, ਉਹ ਹਾਂ, ਨਾਲ ਆਪਣੇ।
ਕਿ ਬਘੇਲੇ ਸੋਸਣ ਦੇ ਬੰਦੇ ਨਾਲ ਆ? ਹੁਣ ਅਸੀਂ ਸ਼ੋਹਪੁਰ ਨੂੰ ਜਾ ਰਹੇ ਹਾਂ ਤੇ ਬਾਅਦ ਚ ਆਪਾਂ ਤੁਹਾਨੂੰ ਸ਼ੋਹਪੁਰ ਵਾਲਾ ਝੋਨਾ ਵੀ ਵਿਖਾਵਾਂਗੇ, ਪਰ ਕੋਟੇ ਵਾਲਾ ਝੋਨਾ ਤਾਂ ਇਹ ਸੋਇਆਬੀਨ ਜਿਹੜੀ ਆ ਪੀਰੀ ਜੀ ਤੁਹਾਨੂੰ ਦਿਖਦੀ ਹੋਵੇਗੀ, ਇਹਦੇ ਤਾਂ ਪੱਲੇ ਕੁਛ ਨਹੀਂ ਗਾ ਜੀ। ਟਰੈਕਟਰ 'ਚ ਨਾ ਆਉਣ ਦੀ ਮੈਨੂੰ ਨਹੀਂ ਲੱਗਦਾ ਵੀ ਇਹ ਕਟਰ ਜਾਊਗੀ। ਬਾਕੀ ਕਚਰਾ ਬਹੁਤ ਆ ਜੀ, ਇਹਦਾ ਖੇਤ ਸਾਫ਼ ਕਰਨ ਵਾਲਾ ਕੰਮ ਹੀ ਹੈ ਇੱਧਰ। ਬਾਕੀ ਇਹੋ ਵੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਸੋਇਆਬੀਨ ਹੈ ਨਹੀਂ, ਸੋਇਆਬੀਨ ਹੈ ਬਹੁਤ ਆ, ਪਰ ਵੱਢਣ ਦੇ ਚਾਂਸ ਮੈਨੂੰ ਘੱਟ ਲੱਗਦੇ ਵੀ ਰੱਬ ਨੇ ਵੱਢਣ ਨਹੀਂ ਦੇਣੀ, ਕਿਉਂਕਿ ਮਾਹੌਲ ਅੱਜ ਫੇਰ ਮੀਂਹ ਦਾ ਬਣਿਆ ਹੋਇਆ, ਪਾਣੀ ਪਹਿਲਾਂ ਹੀ ਖੜਾ ਹੋਇਆ। ਅਸੀਂ ਤਾਂ ਨਹੀਂ ਕਿਸੇ ਵੀ ਵੀਰ ਨੂੰ ਕਹਿੰਦੇ ਵੀ ਨਾ ਆਓ ਜੀ, ਸੱਦ ਕੇ ਆਓ, ਖਰਚਾ ਪਾਣੀ ਜਿਹਦੇ ਕੋਲ ਖੁੱਲ੍ਹਾ ਜ਼ਰੂਰ ਆਓ। ਚਲੋ ਕਮਾਈ ਤਾਂ ਸਾਰੀ ਉਮਰ ਕਰਨੀ ਹੈ, ਕਈ ਵਾਰ ਫਨ ਸ਼ਾਨੀ ਹੋ ਜਾਂਦਾ। ਬਾਕੀ ਘਰੋਂ ਤੁਰਾਂਗੇ ਤਾਂ ਕਮਾਈ ਵੀ ਜ਼ਰੂਰ ਹੋਊਗੀ, ਐਡੀ ਕੋਈ ਗੱਲ ਨਹੀਂ ਜੇ ਆਪਾਂ ਫਨ ਸ਼ਨ ਕਰਕੇ ਵਾਪਸ ਹੋ ਜਾਈਏ। ਕਿਰਪਾ ਕਰੂਗਾ ਮਾਲਕ ਸਾਰਿਆਂ ਤੇ। ਅਕਸਰ ਇੰਨੇ ਬੰਦੇ ਆ, ਇੰਨੇ ਬੰਦਿਆਂ ਚੋਂ ਕਿਸੇ ਦੀ ਕਿਸਮਤ ਦਾ ਸਾਥ ਦੇਊਗੀ। ਅਸੀਂ ਹੁਣ ਛੇ ਜਣੇ ਆ ਜੀ, ਇੱਕ ਦੀ ਕਿਸਮਤ ਮਾੜੀ ਹੋਊ, ਦੋ ਦੀ ਮਾੜੀ ਹੋਊ, ਚਲੋ ਤਿੰਨਾਂ ਦੀ ਹੋ ਜੂ, ਤਿੰਨ ਤਾਂ ਨਾਲ ਖੜਨਗੇ ਨਾ, ਤਿੰਨਾਂ ਦੀ ਕਿਸਮਤ ਤਾਂ ਕੁਛ ਨਾ ਕੁਛ ਦੇ ਕੇ ਜਾਊਗੀ। ਆ ਬਾਕੀ ਅਸੀਂ ਐਮਪੀ ਵਾਲੇ ਆ, ਹਜੇ ਵੈਸੇ ਹੈ ਹੈ ਤਾਂ ਜੀ ਰਾਜਸਥਾਨ ਦੇ ਵਿੱਚ ਅਟਾਵਾ ਏਰੀਏ 'ਚ। ਆਹ ਸਪੀਡ ਬ੍ਰੇਕਰਾਂ ਨੇ ਸਾਨੂੰ ਬੜਾ ਤੰਗ ਕੀਤਾ ਹੋਇਆ, ਪਤਾ ਨਹੀਂ ਇਹਨਾਂ ਨੇ ਕੀ ਕੱਢਣਾ ਇਹਨਾਂ 'ਚੋਂ, ਬਹੁਤ ਸਪੀਡ ਬ੍ਰੇਕਰ ਬਣਾਉਂਦੇ ਆ।
ਤੇ।
ਸੋਇਆਬੀਨ ਖੇਤ ਇਸ ਵਾਰ ਕੋਈ ਤੁਹਾਨੂੰ ਖਾਲੀ ਨਹੀਂ ਦਿਸੂਗਾ ਜੀ। ਹਾਲਾਂਕਿ ਇਸ ਜਿਹੜੇ ਏਰੀਏ ਦੇ ਵਿੱਚ ਸੋਇਆਬੀਨ ਵੀ ਨਹੀਂ ਹੁੰਦੀ ਸੀ, ਲੋਕਾਂ ਨੇ ਟਾਵਾਂ ਟਾਵਾਂ ਉੱਥੇ ਝੋਨਾ ਲਾਤਾ, ਕਿਉਂਕਿ ਬਾਰਿਸ਼ ਹੀ ਇੰਨੀ ਹੋਈ ਆ। ਸ਼ੋਹਪੁਰੋਂ ਵੀ ਫੋਨ ਆਏ ਸੀਗੇ ਵੀ ਹਜੇ ਤਾਈਂ ਬੋਰ ਚਲਾਉਣ ਦੀ ਲੋੜ ਨਹੀਂ ਪਈ। ਕੋਟੇ ਵਾਲੇ ਵੀ ਕਹਿੰਦੇ ਵੀ ਹਜੇ ਤਾਈਂ ਬੋਰ ਨਹੀਂ ਚਲਾਇਆ ਅਸੀਂ, ਹੋ ਸਕਦਾ ਵੀ ਇੱਕ ਅੱਧਾ ਪਾਣੀ ਲਾਉਣਾ ਪਵੇ, ਝੋਨਾ ਪੱਕ ਜਾਣਾ। ਅੱਧੀਆਂ ਅੱਧਿਆਂ ਤੋਂ ਜ਼ਿਆਦੀਆਂ ਮੁੰਦਰਾਂ ਝੋਨੇ ਦੀਆਂ ਪੱਕੀਆਂ ਹੋਈਆਂ, ਬਾਕੀ ਵੀ ਹੌਲੀ ਹੌਲੀ ਪੱਕ ਜਾਣਾ। ਬਾਕੀ ਵੇਖਦੇ ਆ ਜਾ ਕੇ ਮਸ਼ੀਨ ਦਾ ਕਿੰਨਾ ਕੁ ਕੰਮ ਆ, ਫਿਰ ਤੁਹਾਡੇ ਨਾਲ ਬਲੌਗ ਸਾਂਝੇ ਕਰਾਂਗੇ। ਫਿਰ ਝੋਨੇ ਵਾਲੇ ਏਰੀਆ ਵੀ ਤੁਹਾਨੂੰ ਵਿਖਾਉਂਦੇ ਆ। ਠੀਕ ਆ ਜੀ, ਆਪਣੇ Harjot vloge ਸੇਖੋਂ ਸੁਲਹਾਣੀ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਆਪਣਾ ਕੰਬਾਈਨ ਲਵਰ ਤੇ ਇੰਸਟਾਗ੍ਰਾਮ ਦਾ ਪੇਜ ਆ Harjot vloge, comment share ਕਰੋ। ਧੰਨਵਾਦ ਜੀ। ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ।